ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਪੰਜਾਬ ਵਿੱਚ ਅਬੋਹਰ ਵਿੱਚ ਘਟਨਾ ਵਾਪਰੀ, ਜਿਸ 'ਚ ਕੱਪੜੇ ਵਪਾਰੀ ਦਾ ਕਤਲ ਕਰ ਦਿੱਤਾ ਗਿਆ ਅਤੇ ਮੋਗਾ ਵਿੱਚ ਡਾਕਟਰ ਕੰਬੋਜ ਜੀ ਨੂੰ ਗੋਲੀਆਂ ਮਾਰੀਆਂ ਗਈਆਂ। ਇਹ ਬਹੁਤ ਹੀ ਨਿੰਦਰਯੋਗ ਅਤੇ ਦੁਖਦਾਈ ਘਟਨਾਵਾਂ ਹਨ। ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਬਣਦੀ ਹੈ ਤੇ ਅਤੇ ਪ੍ਰਸ਼ਾਸਨ ਨੂੰ ਇੱਕ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਹੈ ਕਿ ਅੱਗੇ ਤੋਂ ਕਿਸੇ ਤਰ੍ਹਾਂ ਦੀ ਵੀ ਐਸੀ ਘਟਨਾ ਨਾ ਵਾਪਰੇ। ਇਹਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਬਹੁਤ ਹੀ ਗੰਭੀਰ ਵਿਸ਼ਾ ਹੈ, ਗੈਂਗਸਟਰਵਾਦ ਦਾ ਵਿਸ਼ਾ ਬਹੁਤ ਹੀ ਗੰਭੀਰ ਵਿਸ਼ਾ ਤੇ ਇਹ ਪੁਰਾਣੀਆਂ ਸਰਕਾਰਾਂ ਦੀ ਦੇਣ ਨੇ। ਇਹ ਇੱਕਦਮ ਨਹੀਂ ਪਨਪਿਆ, ਪੁਰਾਣੀ ਸਰਕਾਰਾਂ ਦੀ ਦੇਣ ਹੈ, ਉੱਥੋਂ ਚੱਲਦਾ ਆਇਆ। ਤੇ ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਮੰਗ ਕਰ ਰਹੇ ਸੀਗੇ ਸਪੈਸ਼ਲ ਸੈਸ਼ਨ ਦੀ, ਜੇ ਵਿਧਾਨ ਸਭਾ ਸੈਸ਼ਨ ਦੀ, ਜਿਹਦੇ ਵਿੱਚ ਉਹ ਡਰੱਗਸ ਵਿਰੁੱਧ ਅਤੇ ਲਾਅ ਐਂਡ ਆਰਡਰ ਵਿਰੁੱਧ ਪੂਰਾ ਦਿਨ ਗੱਲ ਕਰਨ ਦੀ ਗੱਲ ਮੰਗ ਰੱਖਦੇ ਪਏ ਸੀਗੇ। ਸੋ ਮੈਂ ਬਾਜਵਾ ਸਾਹਿਬ ਨੂੰ ਇਹ ਗੱਲ ਕਹਿਣੀ ਚਾਹਾਂਗਾ ਕਿ ਤੁਸੀਂ ਮੰਗ ਤੇ ਜ਼ਰੂਰ ਰੱਖਦੇ ਪਏ ਹੋ, ਪਰ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਗੁਰਦਾਸਪੁਰ ਡਿਸਟ੍ਰਿਕਟ ਵਿੱਚ ਵੀ ਤੁਹਾਡਾ ਇੱਕ ਐਮਐਲਏ ਤੇ ਉਹਦਾ ਪਰਿਵਾਰ, ਜਿਨ੍ਹਾਂ ਦੇ ਗੈਂਗਸਟਰਾਂ ਨਾਲ ਡਾਇਰੈਕਟ ਲਿੰਕ ਨੇ, ਫਿਰੌਤੀਆਂ ਦੇ ਵਿੱਚ ਇਨਵੋਲਵ ਨੇ। ਤੇ ਸੋ ਸਭ ਤੋਂ ਪਹਿਲੇ ਤੁਹਾਨੂੰ ਆਪਣੇ ਘਰ ਵਿੱਚ, ਆਪਣੀ ਪਾਰਟੀ ਵਿੱਚ ਕਾਰਵਾਈ ਕਰਕੇ ਸਾਬਤ ਕਰਨਾ ਚਾਹੀਦਾ ਹੈ ਕਿ ਤੁਸੀਂ ਗੈਂਗਸਟਰਾਂ ਨੂੰ ਪ੍ਰਮੋਟ ਕਰਨਾ ਕਿ ਗੈਂਗਸਟਰਾਂ ਦੇ ਖਿਲਾਫ ਹੋ। ਅਗਰ ਤੁਸੀਂ ਕਾਰਵਾਈ ਕਰਦੇ ਹੋ ਤਾਂ ਫਿਰ ਤਾਂ ਜ਼ਰੂਰ ਮੰਨਦੇ ਹਾਂ ਕਿ ਤੁਸੀਂ ਗੈਂਗਸਟਰਾਂ ਦੇ ਖਿਲਾਫ ਹੋ। ਤੇ ਦੂਸਰੀ ਗੱਲ ਮੈਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਐਮਪੀ ਸਾਹਿਬ ਗੁਰਦਾਸਪੁਰ, ਉਹਨਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਕੁਝ ਚਿਰ ਪਹਿਲਾਂ ਗੱਲ ਕੀਤੀ ਸੀਗੀ ਕਿ ਮੀਟਿੰਗ ਵਿੱਚ ਇੱਕ ਗੈਂਗਸਟਰ ਆ ਕੇ ਬੈਠ ਗਿਆ, ਜਿਹਦੇ 25-26 ਪਰਚੇ ਨੇ, ਤੇ ਤੁਹਾਨੂੰ ਮਹਿਸੂਸ ਹੋਇਆ ਕਿ ਜ਼ੈਡ ਸਿਕਿਉਰਿਟੀ ਦੇ ਬਾਵਜੂਦ ਵੀ ਤੁਸੀਂ ਗੈਂਗਸਟਰਾਂ ਦੇ ਵਿੱਚ, ਮਤਲਬ ਉਹ ਤੁਹਾਡੇ ਵਿੱਚ ਬੈਠ ਗਿਆ। ਤੇ ਮੈਂ ਦੱਸਣਾ ਚਾਹਾਂਗਾ ਕਿ ਤੁਹਾਡੇ ਨਾਲ ਜਿਹੜੇ ਬਾਕੀ ਬੰਦੇ ਤੁਹਾਡੀ ਟੀਮ ਬੈਠਦੀ, ਗੁਰਦਾਸਪੁਰ ਜਾ ਕੇ ਬੈਠਦੇ, ਔਰ ਉਹਨਾਂ ਦੇ ਉਹਦੇ ਨਾਲ ਡਾਇਰੈਕਟ ਲਿੰਕ ਨੇ। ਜੇ ਤੁਹਾਨੂੰ ਕਿਸੇ ਪ੍ਰੂਫ ਦੀ ਲੋੜ ਆ ਤਾਂ ਮੈਂ ਪ੍ਰੂਫ ਦੇਣ ਲਈ ਤਿਆਰ ਹਾਂ। ਮੇਰੇ ਕੋਲ ਪ੍ਰੂਫ ਪਏ ਨੇ ਇਹਨਾਂ ਦੇ, ਤੁਹਾਡੇ ਯੂਥ ਲੀਡਰਾਂ ਦੇ, ਇਹਨਾਂ ਦੇ ਗੈਂਗਸਟਰਾਂ ਨਾਲ ਫਿਰੌਤੀ ਮੰਗੇ ਚ ਡਾਇਰੈਕਟ ਲਿੰਕ ਨੇ। ਤੇ ਇਹਦੇ ਨਾਲ ਹੀ ਮੈਂ ਕੁਝ ਦਿਨ ਪਹਿਲਾਂ ਸਾਡੇ ਰਾਜਾ ਵੜਿੰਗ ਜੀ, ਪ੍ਰਧਾਨ ਕਾਂਗਰਸ ਦੇ ਪੰਜਾਬ ਦੇ, ਉਹ 5 ਦਿਨ ਦਾ ਸਮਾਂ ਮੰਗਦੇ ਪਏ ਸੀ ਕਿ 5 ਦਿਨ ਦਾ ਸਮਾਂ ਚਾਹੀਦਾ। ਸੋ ਮੈਂ ਦੱਸਣਾ ਚਾਹਾਂਗਾ, 5 ਸਾਲ ਤਾਂ ਤੁਹਾਡੇ ਕੋਲ ਅੱਗੇ ਹੈਗੇ ਸੀਗੇ ਤੇ ਤੁਹਾਡਾ ਯੂਥ ਆਗੂ ਗੁਰਦਾਸਪੁਰ ਦਾ ਜਿਹੜਾ ਗੈਂਗਸਟਰਾਂ ਨੂੰ ਪ੍ਰਮੋਟ ਕਰ ਰਿਹਾ, ਕੀਤਾ ਵੀ ਹੈ, ਜਿਹਨੇ ਕੰਮ ਵੀ ਕਰਾਏ ਨੇ, ਲਿੰਕ ਵੀ ਨੇ, ਤੇ ਪਹਿਲੇ ਉਹਦੇ ਤੇ ਕਾਰਵਾਈ ਕਰਕੇ ਸਾਬਤ ਕਰੋ ਕਿ ਤੁਸੀਂ ਵਾਕਈ ਹੀ ਗੈਂਗਸਟਰਾਂ ਦੇ ਖਿਲਾਫ ਹੋ, ਤੇ ਨਹੀਂ ਤੇ ਰਾਜਨੀਤਿਕ ਬਿਆਨ ਦੇਣੇ ਬੰਦ ਕਰ ਦਿਓ। ਤੇ ਇਹੀ ਮੈਂ ਤੁਹਾਡੇ ਅੱਗੇ ਸਾਰਿਆਂ ਨੂੰ ਗੱਲ ਰੱਖਦਾ ਕਿ ਇਹ ਮੇਰੇ ਕੋਲ ਪ੍ਰੂਫ ਪਏ ਨੇ, ਜਦੋਂ ਚਾਹੁੰਦੇ ਹੋ ਦੱਸੋ ਮੈਨੂੰ, ਮੈਂ ਪ੍ਰੂਫ ਲੈ ਕੇ ਆਉਣਾ ਤੇ ਤੁਸੀਂ ਕਾਰਵਾਈ ਕਰਨ ਲਈ ਤਿਆਰ ਹੋ। ਤੇ ਇਹ ਫੋਕੀਆਂ ਡਰਾਮੇਬਾਜ਼ੀਆਂ ਕਰਨੀਆਂ ਬੰਦ ਕਰੋ। ਸੋ ਧੰਨਵਾਦ।